ਸਤਿ ਸ਼੍ਰੀ ਅਕਾਲ ਵੀਰ ਜੀ, Manmeet dairy farm 'ਚ ਤੁਹਾਡਾ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਬੱਲ ਖੁਰਦ। ਅੱਜ ਵੀਰ ਕੋ ਦੋ ਸੂਈਆਂ ਸਵਾਈਆਂ ਵੱਛੀਆਂ ਆਈਆਂ, ਵੀਰ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਸਿਹਤਾਂ ਦੀ?
ਚੜ੍ਹਦੀ ਕਲਾ ਵੀਰ ਜੀ।
ਕਾਰੋਬਾਰ?
ਵਧੀਆ ਵਧੀਆ, ਬੜੀ ਕਿਰਪਾ ਬਾਬੇ ਦੀਪ ਸਿੰਘ ਦੀ ਵੀਰ ਜੀ।
ਵੀਰ ਜੀ, ਪਿਛਲੀ ਵੀਡੀਓ ਦਾ ਕੀ ਰਿਜ਼ਲਟ ਆਇਆ?
ਵੀਰ ਜੀ, ਪਿਛਲੀ ਵੀਡੀਓ ਤੇ ਆਪਣੇ ਪਹਿਲੇ ਫੋਨ ਤੇ ਹੀ ਵੈੜ ਵਿਕ ਗਈ।
ਅੱਛਾ, ਪਹਿਲੇ ਫੋਨ ਤੇ।
ਕੱਲ੍ਹ ਵਾਲੀ ਜਿਹੜੀ ਤੁਸੀਂ ਗੱਲ ਉਹ ਵੱਛੀ ਥੋੜ੍ਹੀ ਹੈ ਲਿੱਸੀ, ਪਰ ਪਹਿਲੇ ਫੋਨ ਤੇ।
ਹਾਂਜੀ ਹਾਂਜੀ, ਕੱਲ੍ਹ ਦੀ ਵੀਰ ਜੀ ਜਿਹੜੀ ਪਾਈ। ਪਰ ਵੀਰ ਜੀ ਚਲੋ ਰੇਟ ਵੀ ਜਾਇਜ਼ ਪਾਇਆ ਸੀ ਤੁਸੀਂ, ਤੁਸੀਂ ਤੇ ਰੇਟ ਚੰਗਾ ਪਾਇਆ, ਚਲੋ ਲਿੱਸੀ ਬੜੀ ਸੀ।
ਵੀਰ ਜੀ, 1000 1500 ਹੀ ਰੱਖਿਆ ਵਾ, ਕੋਈ ਜ਼ਿਆਦਾ ਨਫਾ ਨਹੀਂ ਰੱਖਿਆ।
ਵੀਰ ਜੀ, ਪਤਾ ਵੇਖੋ, ਓਨਾ ਕੁ ਕਮਾ ਲਓ ਜਿੰਨੀ ਕੁ ਲੋੜ ਆ ਵੀਰ ਭਰਾ ਕਿਸੇ ਨੂੰ, ਜਿੰਨਾ ਕੁ ਮੁੱਲ ਆ ਜਾਇਜ਼ ਜਾਇਜ਼ ਕਮਾਓ ਤੇ ਜਾਇਜ਼ ਜਾਇਜ਼ ਲਓ।
ਕੋਈ 1000 1500 ਤੇ ਹਰ ਵੀਰ ਭਰਾ ਸਿਆਣਾ ਵਾ, 1000 1500 ਰੁਪਈਆ ਨਫਾ ਕੋਈ ਜ਼ਿਆਦਾ ਨਹੀਂਗਾ।
ਨਹੀਂ ਵੀਰ ਜੀ, ਜਾਇਜ਼ ਆ ਬਹੁਤ, ਇੰਨੇ ਦਾ ਤਾਂ ਲੈਣਾ ਹੀ ਲੈਣਾ ਵਾ, 1000 1500 ਨਾਲ ਲਿਆ ਤੇ ਕੀ ਫਾਇਦਾ ਆਪਾਂ ਮਿਹਨਤ ਕਰਨ ਦਾ।
ਹਾਂਜੀ ਵੀਰ ਜੀ।
ਤੇ ਵੀਰ ਜੀ, ਅੱਜ ਕਿੰਨੇ ਪਸ਼ੂ ਫਿਰ?
ਦੋ ਵੀਰ ਜੀ, ਉਹ ਆਪਣੀ ਅੱਜ ਹੀ ਸੂਈ ਜੇ।
ਉਹ ਤਾਜ਼ੀ ਸੂਈ ਆ।
ਸਵੇਰੇ ਸੂਈ ਜੇ।
ਸਵੇਰੇ ਸੁੱਖ ਤੇ ਸੂਈ।
ਭਲਾ ਭੁਲਾ ਜਿਹਾ ਹਲੇ ਵੱਛੀ ਥੋੜ੍ਹੀ ਜੀ।
ਅੱਛਾ, ਤੇ ਇਹਦਾ ਪਹਿਲੋਂ ਕਰੀਏ ਚੱਲ।
ਸੂਈ ਜੇ ਕੋਈ ਡੇਢ ਦੋਵਾਂ ਮਹੀਨਿਆਂ ਦੇ ਲਾਗੇ।
ਆ ਡੇਢ ਦੋਵਾਂ ਮਹੀਨਿਆਂ ਦੇ ਲਾਗੇ ਵੀਰ ਕਹਿੰਦਾ। ਮਗਰ ਵੱਛੀ ਆ।
ਵੱਛੀ ਜੇ ਤੇ ਉਹਨੇ ਵੱਛਾ, ਉਹਦਾ ਵੱਛਾ ਜੇ।
ਇਹਦੇ ਮਗਰ ਵੇਖੋ ਵੀਰ ਜੀ ਵੱਛੀ ਆ, ਦੋਵਾਂ ਢਾਈਆਂ ਮਹੀਨਿਆਂ ਦੀ ਵੀਰ ਕਹਿੰਦਾ ਸੂਈ ਆ। ਇਹ ਵੱਡੀ ਵਹਿੜ ਆ, ਕੱਦ ਕਾਠ ਚੰਗਾ ਲੱਗਾ ਵਹਿੜ ਨੂੰ ਇਹਨੂੰ ਵੀ, ਥਣ ਲੇਵਾ ਇਹਦਾ ਵੀ ਚੰਗਾ। ਆ ਤਾਜ਼ੀ ਸੂਈ ਵੀਰ ਕਹਿੰਦਾ ਸਵੇਰੇ ਹੀ। ਤੇ ਇਹਦਾ ਵੀਰ ਕਹਿੰਦਾ ਥਣਾਂ ਨੂੰ ਥੋੜ੍ਹੀ ਥੋੜ੍ਹੀ ਭਲ ਪਈ ਆ, ਉੱਦਾਂ ਵਹਿੜ ਇਹ ਵੀ ਚੰਗੀ ਵੀਰ ਜੀ। ਵੇਖੋ ਵੀਰ ਜੀ, ਫਿਰ ਇੱਧਰੋਂ ਚਾਲੂ ਕਰਨਾ ਜਾਂ ਇੱਧਰੋਂ?
ਜਿਹੜੇ ਮਰਜ਼ੀ ਵੀਰ ਜੀ ਕਰ ਲਓ, ਕੋਈ ਹਾਂਜੀ।
ਚੱਲ ਇੱਧਰੋਂ ਆ ਜਾਓ ਫਿਰ। ਵੇਖੋ ਵੀਰ ਜੀ, ਆ ਵੇ ਵੀਰ ਜੀ, ਕਿੰਨਵੇਂ ਸੂਏ ਆ ਵੱਛੀ?
ਇਹ ਵੀਰ ਜੀ ਘਰ ਵਾਲੇ ਕਹਿੰਦੇ ਦੂਜੇ ਆ, ਪਰ ਨਹੀਂ, ਤੀਜੇ ਕਰ।
ਤੀਜੇ ਸੂਏ ਵੀਰ ਕਹਿੰਦਾ ਵੱਛੀ ਆ, ਥਣ ਲੇਵਾ ਦਿਖਾ ਦਿੰਦੇ। ਵੇਖੋ ਵੀਰ ਜੀ, ਚੰਗਾ ਲੱਗਾ ਵੱਛੀ ਨੂੰ, ਕੱਦ ਕਾਠ ਬਹੁਤ ਵਧੀਆ ਲੱਗਾ, ਡੱਬਾ ਰੰਗ ਲੱਗਾ ਵੱਛੀ ਨੂੰ। ਵੇਖੋ ਵੀਰ ਜੀ, ਵੇਖੋ ਵੀਰ ਜੀ, ਥਣ ਲੇਵਾ ਦਿਖਾ ਦਿੰਦੇ।
ਥੋੜ੍ਹਾ ਜਿਹਾ ਮੀਂਹ ਕਰਕੇ ਇੱਥੇ ਬੰਨ੍ਹਣੀਆਂ।
ਕੋਈ ਗੱਲ ਨੀ, ਕੋਈ ਗੱਲ ਨੀ ਵੀਰ ਜੀ, ਐ ਨੂੰ ਤੋਰੋ, ਲੰਮੀ ਲੰਮੀ ਤੋਰ ਦੋ। ਵੇਖ ਲਓ ਵੀਰ ਜੀ, ਵੱਛੀ ਚੰਗੀ, ਕੱਦ ਕਾਠ ਚੰਗਾ ਲੱਗਾ ਵੱਛੀ ਨੂੰ। ਲੈ ਆਓ ਵੀਰ ਜੀ।
ਬਾਕੀ ਠੰਡੀਆਂ ਠੁੰਡੀਆਂ ਵੀਰ ਜੀ।
ਇੱਥੇ ਲਿਆਓ, ਇੱਥੇ ਚੈੱਕ ਕਰਦੇ ਵੀਰ ਜੀ। ਫੇਸ ਕੁਆਲਿਟੀ ਦਿਖਾ ਦਿੰਦੇ ਵੀਰ ਜੀ ਤੁਹਾਨੂੰ। ਵੇਖੋ ਵੀਰ ਜੀ, ਚੰਗਾ ਲੱਗਾ।
ਠੰਡੀਆਂ ਵੱਛੀਆਂ।
ਲਾਓ ਵੀਰ ਜੀ ਹੱਥ। ਵੇਖੋ ਵੀਰ ਜੀ, ਵੀਰ ਚੈੱਕ ਕਰਕੇ ਦਿਖਾਉਣ ਡਿਆ। ਵੇਖੋ, ਠੰਡੀ ਸੀਲ ਆ।
ਆ ਵੇਖੋ, ਕੋਈ ਗੱਲਬਾਤ ਹੀ ਨਹੀਂ ਵੀਰ ਜੀ, ਵੇਖੋ।
ਚੰਗੀ
ਮਰਜ਼ੀ ਵੱਛੀਆਂ ਥੱਲੇ ਬਹਿੰਦੇ ਰਹੋ।
ਲੈ ਜਾਓ ਵੀਰ ਜੀ ਇੱਥੇ। ਵੇਖੋ ਵੀਰ ਜੀ, ਚੰਗੀ ਵੱਛੀ ਦਾ ਕੱਦ ਕਾਠ ਚੰਗਾ ਵੱਛੀ। ਇਹ ਵੀਰ ਕਹਿੰਦਾ ਤੀਜੇ ਸੂਏ ਐਤਕੀਂ ਸੂਈ ਆ।
ਵੀਰ ਜੀ, ਉਹਨਾਂ ਦੂਜੇ ਕਿਹਾ ਘਰ ਵਾਲਿਆਂ, ਆਪਾਂ ਤੀਜੇ।
ਨਹੀਂ, ਤੀਜੇ ਵੀਰ ਜੀ, ਚਲੋ ਜੋ ਹੈਗੀ ਚੀਜ਼ ਉਹ ਕਹਿਣੀ ਚਾਹੀਦੀ ਆ। ਤੇ ਦੋਵਾਂ ਢਾਈਆਂ ਮਹੀਨਿਆਂ ਦੀ ਵੀਰ ਕਹਿੰਦਾ ਸੂਈ ਆ।
ਬਾਕੀ ਵੀਰ ਜੀ, ਵੱਛੀ ਆ ਬੱਝੀ, ਕੋਈ ਵੀਰ ਭਰਾ ਆਪਣੀ ਸਮਝ।
ਨਹੀਂ ਨਹੀਂ ਵੀਰ ਜੀ, ਉਹ ਤੇ ਦਿਖਾਂਦੀ ਜਿੰਨੇ ਦੀ ਹੈਗੀ ਚੀਜ਼, ਉਹ ਤੇ ਸੱਚ ਦੱਸ।
ਸਿੰਗ ਕੱਢਣ ਡਈ ਵੱਛੀ, ਹਲੇ ਸਿੰਗ ਟਿਕਾਉਣ ਵਾਲੇ ਜੇ, ਸਿੰਗ ਨਹੀਂ ਟਿਕਾਏ ਹਲੇ।
ਇਹਦਾ ਵੀਰ ਜੀ ਕੀ ਮੁੱਲ ਕਰਦੇ ਆਪਾਂ?
ਮੁੱਲ ਵੀਰ ਜੀ ਬਾਜ਼ਾਰ ਦੇ ਹਿਸਾਬ ਨਾਲ ਤੇ ਜੇ ਤੇ ਆਪਾਂ 40 ਵੀ ਕਰ ਲਈਏ ਤਾਂ ਵੀ ਜੱਚਦਾ ਵਾ।
ਹਾਂਜੀ।
ਪਰ ਆਪਾਂ ਨੂੰ ਭਾਅ ਨਾਲ ਮਿਲੀ ਆ, 1000 1500 ਨਾਲ ਦੇ ਦੇਣੀ ਆ।
ਉਹ ਤੇ ਹਾਂਜੀ ਵੀਰ ਜੀ।
ਵੱਛੀ 30,000 ਦੀ ਦੇ ਦਈਏ?
ਨਹੀਂ ਵੀਰ ਜੀ, 30 ਦੀ ਨਹੀਂ, ਮਹਿੰਗੀ।
ਹਾਂਜੀ।
ਮਹਿੰਗੀ ਆ।
ਦੁੱਧ ਵੀਰ ਜੀ 8 ਕਿਲੋ ਜੇ।
ਨਹੀਂ ਵੀਰ ਜੀ, ਮਹਿੰਗੀ ਆ।
ਮਗਰ ਵੀ ਵੱਛੀ ਜੇ।
ਹੈਗੀ ਤੇ ਹੈਗੀ ਵੀਰ ਜੀ, ਜਾਇਜ਼ ਮੁੱਲ, ਉਧਰ ਵੀ ਜਾਇਜ਼ ਕੀਤੇ, ਜਾਇਜ਼ ਦਾ।
ਵੱਛੀ ਕਮਾਲ ਆ ਕੁੜੀ, ਇਹ ਵੇਖੋ।
ਹੈ ਤੇ ਵੀਰ ਜੀ ਚੰਗੀ, ਵੇਖੋ ਥਣ ਲੇਵਾ ਸੋਹਣਾ ਲੱਗਾ ਵਾ।
ਹਾਂਜੀ। ਬਾਕੀ ਤੁਸੀਂ ਦੱਸ ਦਿਓ।
ਨਹੀਂ, ਦੱਸੋ ਤੁਸੀਂ, ਫੇਰ ਆਪਾਂ ਕਰ ਦਾਂਗੇ ਉਦਣ ਵਾਂਗੂ ਮਾਣ ਤਾਣ।
28,000 ਦੀ ਦੇ ਦਿੰਦੇ।
ਨਹੀਂ, 28 ਦੀ ਨਹੀਂ।
ਹਾਂਜੀ।
25,000 ਦੀ, ਹਾਂ ਨਾ ਹੀ।
ਉਹ ਵੱਡਿਆ, ਘਾਟਾ ਜ਼ਿਆਦਾ ਪੈ ਜਾਣਾ ਈ।
ਕੋਈ ਗੱਲ ਨਹੀਂ, ਘਾਟਾ।
ਆਪਣੇ ਉੱਡਦੇ ਈ।
ਚਲੋ ਤੁਸੀਂ ਜਾਇਜ਼ ਜਾਇਜ਼ ਕਰ ਦਿਓ ਫਿਰ।
ਤੇ 26,000 ਦੀ ਦੇ ਦਿੰਦੇ।
ਚਲੋ ਵੀਰ ਕਹਿੰਦਾ ਉਦਣ ਵੀ।
ਚੱਲ ਤੂੰ 25 ਦੀ ਕਹਿ ਦੇ ਯਾਰ, 25 ਦੀ ਦੇ।
ਚੱਲ ਵੀਰ ਕਹਿੰਦਾ ਫੇਰ ਵੇਖੋ ਵੀਰ ਨੇ ਆਫਰ ਦੇ ਤਾ, ਵੀਰ ਕਹਿੰਦਾ ਤੂੰ ਵੀਰ ਨੇ ਕੱਲ ਕੱਲ ਵੀਰ ਕਹਿੰਦਾ ਤੂੰ ਮੈਨੂੰ ਘਾਟਾ ਪਵਾਇਆ ਸੀ ਥੋੜਾ ਬਹੁਤਾ ਕਰ।
ਛੋਟ ਕਰਾਂਗੇ। ਵੱਛੀ ਠੰਡੀ ਸੀਲ।
ਚਲੋ ਕੋਈ ਗੱਲ ਨਹੀਂ, ਵੀਰ ਕਹਿੰਦਾ ਕਰਮਾਂ ਦਾ ਵੀਰ ਕਹਿੰਦਾ ਚਲੋ ਦੇ ਦਾਂਗੇ, ਵੀਰ ਬਹੁਤ ਜਾਇਜ਼ ਰੇਟ ਕਰਦਾ ਵਾ।
ਕਰਮਾਂ ਦਾ ਵਾ। ਜ਼ਿਆਦਾ ਘਾਟਾ ਨਹੀਂ ਪਿਆ, 1000 ਰੁਪਈਆ ਸਿਰਫ ਪਿਆ।
ਚਲੋ ਕੋਈ ਗੱਲ ਨਹੀਂ ਵੀਰ ਜੀ, ਜੋ ਮੂੰਹੋਂ ਨਿਕਲ ਗਿਆ ਫਿਰ ਗਾਹਕ ਨੂੰ ਕਹਿਣਾ ਪੈਂਦਾ, ਗਾਹਕ ਨੇ ਪਤਾ ਕੀ ਕਹਿਣਾ ਵਾ, ਜਾਣ ਕੇ ਕਰਦੇ ਆ।
ਨਹੀਂ ਨਹੀਂ ਵੀਰ ਜੀ, ਆਪਾਂ ਵੀਰ ਨੇ ਤੁਹਾਨੂੰ ਆਖੀਏ ਮੈਂ 21,000 ਦੀ ਵੱਛੀ ਵੇਚੀ ਜੇ, ਉਹ 24 ਦੀ ਪਾਈ ਆ, ਆਪਾਂ 21 ਦੀ ਦੇ ਦਿੱਤੀ।
ਚਲੋ ਕੋਈ ਗੱਲ ਨਹੀਂ ਵੀਰ ਜੀ, ਮਾਣ ਕੀਤਾ, ਚਲੋ ਵੀਰ ਜੀ ਕੋਈ ਗੱਲ ਨਹੀਂ।
ਤੇ ਇਹ ਵੱਛੀ ਹੁਣ 25,000 ਦੀ ਦੇ ਦਾਂਗੇ, 25 ਚੋਂ ਵੀ ਮਾਣ ਤਾਣ ਕਰ ਦਾਂਗੇ, ਹੋਰ ਦੱਸੋ।
ਇਹਦਾ ਦੁੱਧ ਦਾ ਦੱਸਿਆ ਨਹੀਂ ਆਪਾਂ।
8 ਕਿਲੋ ਵੀਰ ਜੀ ਮੈਂ ਕਹਿਣ ਡਿਆ।
8 ਕਿਲੋ, ਚਲੋ ਵੀਰ ਜੀ, ਸੁਣ ਚ ਭੁਲੇਖਾ ਲੱਗ
ਜ਼ਿਆਦਾ ਵਾ ਵੀਰ ਜੀ, ਦੁੱਧ 10 ਕਿਲੋ, ਆਪਾਂ 8 ਦੀ ਗਾਰੰਟੀ ਦਾਂਗੇ।
8 ਦੀ ਗਾਰੰਟੀ ਵੀਰ ਕਹਿੰਦੇ ਦਿੰਦੇ ਆ।
ਆਹ ਵੇਖੋ, ਕੋਈ ਵੱਛੀ ਥਣਾਂ 'ਚ ਨਹੀਂ, ਕੋਈ ਕੁਛ ਨਹੀਂ, ਵੇਖੋ।
ਨਹੀਂ ਨਹੀਂ, ਚੰਗੀ।
ਮਰਾਂ ਨੂੰ ਪਤਾ ਹੈ। ਆਹ ਵੇਖੋ।
ਨਹੀਂ, ਚੰਗੀ ਵੀਰ ਜੀ,
ਕੋਈ ਵੱਛੀ ਥਣਾਂ 'ਚ ਨਹੀਂ, ਕੋਈ ਕੁਛ ਨਹੀਂ ਜੀ, ਵੇਖ ਲਓ।
ਵੇਖ ਲਓ ਵੀਰ ਜੀ, ਬਰੀਡ ਚੰਗੀ ਲੱਗੀ, ਵੱਛੀ ਹੈ ਵੀ ਕੱਦ ਕਾਠ ਦੀ ਚੰਗੀ ਆ।
ਵੀਰ ਜੀ ਮਾਣ ਤਾਣ ਕਰਾਂਗੇ, 25 ਚੋਂ ਵੀ ਖੁੱਲਾ ਮਾਣ ਤਾਣ।
ਮਾਣ ਤਾਣ ਹੋ ਜਾਊਗਾ। ਵੇਖ ਲਓ ਵੀਰ ਜੀ, ਵੱਛੀ ਹੈ ਵੀ ਚੰਗੀ ਆ, ਘਰ ਰੱਖਣ ਵਾਲੇ ਵਾਸਤੇ ਬਹੁਤ ਚੰਗੀ ਆ।
ਖੁੱਲਾ ਮਾਣ ਤਾਣ, ਮਗਰ ਵੀ ਵੱਛੀ ਜੇ ਵੀਰ ਜੀ।
ਆਓ ਵੀਰ ਜੀ।
ਲਾਗੇ ਗਵਾਂਢੀ ਆਪਣੇ 1500 ਦੀ ਵੱਛੀ ਮੰਗਣ ਪਹਿਲੇ ਵੀਰ ਜੀ ਵੱਛੀ ਆ ਗਈ ਜੇ।
ਆ ਵੀਰ ਜੀ, ਪਹਿਲਣ? ਪਹਿਲਣ ਆਈ ਵੀਰ ਕਹਿੰਦਾ ਸਵੇਰੇ ਸੁਵਖਤੇ
ਸਵੇਰੇ ਸੁਵਖਤੇ ਸੂਈ ਆ, ਵੇਖੋ ਵੀਰ ਜੀ। ਨਾੜੂ ਗਿੱਲਾ ਵੇਖੋ।
ਨਾੜੂ ਗਿੱਲਾ, ਹਾਂਜੀ ਹਾਂਜੀ ਵੀਰ ਜੀ।
ਹਾਂਜੀ।
ਸਵੇਰੇ ਸੁਵਖਤੇ ਸੂਈ ਆ ਵੀਰ ਜੀ, ਖੋਲਿਓ ਇਹਨੂੰ। ਵੀਰ ਕਹਿੰਦਾ ਭਾਲ ਪਈ ਆ ਥਣਾਂ ਨੂੰ।
ਵੀਰ ਜੀ ਭਾਲ ਜਿਹੜੀ ਇੱਕ ਸਾਈਡ ਨੂੰ ਹੀ ਹੁਣ ਆ ਵੇਖੋ ਵਿਚਕਾਏ ਲੱਗੀ ਜੇ।
ਹਾਂਜੀ ਵੀਰ ਜੀ, ਵੇਖੋ ਵੀਰ ਜੀ, ਭਾਲ ਪਈ ਜੋ ਮਾੜੀ ਮਾੜੀ, ਬਾਕੀ ਹੋ ਜੂ ਸਹੀ ਵੀਰ। ਬਾਕੀ ਠੰਡੀ ਸੀਲ ਆ ਵੀਰ ਜੀ?
ਠੰਡੀ ਆ।
ਵੇਖੋ ਵੀਰ ਜੀ।
ਰੱਸੀ ਵੀ ਨਹੀਂ ਪਾਈ ਵੀਰ ਜੀ, ਮੈਂ ਇਦਾਂ ਚੋਈ ਜੇ।
ਨਹੀਂ ਨਹੀਂ, ਵਧੀਆ ਵੀਰ ਜੀ।
ਹਾਂਜੀ।
ਵੇਖੋ ਵੀਰ ਜੀ, ਤੋਰੋ ਮਾੜੀ ਜੀ।
ਲੱਪਾ ਲੱਪਾ ਥੋੜਾ।
ਵੀਰ ਜੀ, ਚਲੋ ਤਾਜ਼ੀ ਸੂਈ ਚੰਗੀ ਆ, ਲੱਪਾ ਤੇ ਲਾਉਣਾ ਹੀ ਆ ਫਿਰ, ਤੁਹਾਨੂੰ ਪਤਾ ਤਾਜ਼ੀ ਸੂਈ ਵੱਛੀ ਨੇ।
ਥੋੜਾ ਵੱਧ ਕਰਦੀ ਉਦਾਂ।
ਨਿੱਕੇ ਨਿੱਕੇ ਵੀਰ ਜੀ, ਥੋੜੇ ਥੋੜੇ ਸਿੰਗ ਆ। ਚੱਲ।
ਠੀਕ ਹੈ ਵੀਰ ਜੀ, ਹੈਗੇ ਜੋ ਕੋ ਹੈਗਾ ਹੈਗਾ ਜੀ।
ਲੈ ਆਓ, ਕੋਈ ਗੱਲ ਨਹੀਂ, ਡਰਦੀ ਆ ਉਹ, ਕੋਈ ਗੱਲ ਨਹੀਂ, ਕੋਈ ਗੱਲ, ਲੈ ਆਓ। ਦੇਖੋ ਵੀਰ ਜੀ ਤੋੜ, ਫੇਸ ਕੁਆਲਿਟੀ ਵੀ ਦਿਖਾ ਦਿੰਦੇ ਤੁਹਾਨੂੰ।
ਵੱਛੀ ਠੰਡੀ।
ਇਹ ਵੀਰ ਜੀ ਬੌਲਾ, ਇਹ ਬੌਲਾ ਕਿੰਨਾ ਚੋਇਆ ਸਵੇਰੇ?
ਵੀਰ ਜੀ, ਲੈ ਗਈ ਜੇ, ਚਾਰ ਦੰਦ ਜੇ ਵੱਛੀ ਤੇ ਮੂੰਹ।
ਚਾਰ ਦੰਦ। ਤੇ ਬੌਲੇ ਦਾ ਮੈਂ ਪੁੱਛਣ ਤੇ ਬੌਲਾ।
ਵੀਰ ਜੀ, ਬੌਲਾ ਆਪਾਂ ਚੋਇਆ ਜੇ 2 ਲੀਟਰ।
2 ਲੀਟਰ ਵੀਰ ਕਹਿੰਦਾ ਚੋਇਆ।
ਪਹਿਲੀ ਚਵਾਈ ਸਾਰੀ।
ਨਹੀਂ, ਪਹਿਲੀ ਚਵਾਈ ਤੇ ਉਦਾਂ ਵੀਰ ਜੀ ਠੰਡੀ ਸੀਲ ਆ ਪੂਰੀ।
ਵੀਰ ਜੀ, ਮੈਂ ਹੁਣੇ ਤੁਹਾਨੂੰ ਹੱਥ ਫੇਰ ਕੇ ਵਿਖਾ।
ਠੀਕ ਆ ਵੀਰ ਜੀ, ਮਾੜੀ ਚੈੱਕ ਕਰਾ ਦਿਓ।
ਵੀਰ ਜੀ, ਮੈਂ ਹੁਣੇ।
ਵੀਰ ਕਹਿੰਦਾ 2-2.5 ਕਿਲੋ ਚੋਇਆ ਵਾ, ਚਲੋ ਤੁਸੀਂ ਲਾ ਲਓ।
2 ਕਿਲੋ ਵੀਰ ਜੀ, ਢਾਈ ਨਹੀਂ, 2।
2 ਕਿਲੋ ਵੀਰ ਕਹਿੰਦਾ ਚੋਇਆ ਵਾ।
ਢਾਈ ਨਹੀਂ ਵੀਰ।
ਨਹੀਂ, ਚਲੋ ਕੋਈ ਗੱਲ ਨਹੀਂ ਵੀਰ ਜੀ, 2 ਕਿਲੋ
ਵੀਰ ਕਰਨੀ।
ਥੋੜ੍ਹਾ ਕੈਮਰੇ ਕੂਮਰੇ ਕਰਕੇ ਕਰਦੀ ਆ।
ਕੋਈ ਗੱਲ ਨੀ, ਕੋਈ ਗੱਲ ਨੀ।
ਠੰਡੀ ਵੇਖੋ। ਆਹ ਵੇਖੋ।
ਕੋਈ ਗੱਲ
ਭਾਲ ਵੀਰ ਜੀ ਇੱਥੇ ਲੈ ਗਈ, ਆਹ ਵੇਖੋ। ਆਹ ਵੇਖੋ। ਆ ਭਾਲਿਆ।
ਉਹ ਨਾਲੇ ਵੀਰ ਜੀ ਥੋੜ੍ਹਾ ਬਹੁਤਾ ਤੇ ਕਰਨਾ ਹੀ ਆ ਜੇ, ਤਾਜ਼ੀ ਸਵੇਰੇ ਤੇ ਸੂਈ ਅਜੇ। ਹਾਂਜੀ। ਹਜੇ ਇੱਕ ਚਵਾਈ ਹੋਈ ਮੇਰੇ ਹਿਸਾਬ ਨਾਲ।
ਵੀਰ ਜੀ, ਇੱਕੋ ਚਵਾਈ ਹੋਈ ਆ, ਸਵੇਰੇ ਸੂਈ ਜੇ।
ਆ ਸਵੇਰੇ ਸੂਈ ਵੀਰ ਜੀ।
ਸਵੇਰੇ 6:30, 7 ਵਜੇ ਸੂਈ ਆ।
ਮਗਰ ਕੀ ਆ, ਵੈੜ?
ਵੱਛਾ ਪਾ ਗਈ ਵੀਰ ਜੀ।
ਅੱਛਾ, ਵੱਛਾ ਆ ਗਈ, ਮਗਰ ਚੋਬਰ ਆ ਗਿਆ ਵਾ।
ਚੋਬਰ ਆ ਗਿਆ, ਹਾਂਜੀ ਵੀਰ ਜੀ।
ਇਹਦਾ ਵੀਰ ਜੀ ਕੀ ਮੁੱਲ ਕਰਦੇ ਆ?
ਵੱਛੀ ਵੀ ਸੱਜਰ ਆ, ਦੇ ਦਈਏ 32,000 ਦੀ।
ਨਹੀਂ ਵੀਰ ਜੀ, ਜਾਇਜ਼ ਕਰੀਏ ਇਹਦਾ।
ਹਾਂਜੀ।
ਜਾਇਜ਼।
ਤੁਸੀਂ ਦੱਸ ਦਿਓ ਫਿਰ।
28,000 ਦੀ ਦੇ ਦਿਓ।
28 ਦੀ ਵੀ ਨਹੀਂ ਦੇਣੀ ਫਿਰ ਵੀਰ ਜੀ, ਇੱਕੋ ਕਰ ਦਈਏ, 1000 ਛੋਟ ਕਰ ਦਿੰਦੇ ਆ।
1000 ਛੋਟ ਕਰ।
27,000 ਦੀ।
ਠੀਕ ਹੈ ਵੀਰ ਜੀ।
ਹਾਂ।
ਪਤਾ ਕੀ,
27 ਚੋਂ ਵੀ 500 ਰੁਪਇਆ ਛੋਟ ਕਰਾਂਗੇ।
27 ਚੋਂ ਵੀਰ ਕਹਿੰਦਾ 500 ਛੋਟ ਕਰਾਂਗੇ।
ਖੁੱਲ੍ਹੀ ਕਰ ਦਾਂਗੇ ਛੋਟ ਵੀਰ।
ਚਲੋ ਕੋਈ ਵੀਰ ਭਰਾ ਕੋਈ ਆਵੇ, ਵੀਰ ਕਹਿੰਦਾ
ਜੋ ਛੋਟ ਕਰਾਉਣੀ ਉਹ ਵੀਰ ਭਰਾ ਖੁੱਲ੍ਹੀ ਕਰਾ ਲੇ।
ਹਾਂਜੀ, ਹਾਂਜੀ ਵੀਰ ਜੀ, ਕਿਸੇ ਨੂੰ ਚਲੋ ਹੋਊਗਾ, ਕੋਈ ਵੀਰ ਭਰਾ ਆਵੇ, ਵੀਰ ਕਹਿੰਦਾ ਤਸੱਲੀ ਕਰਕੇ।
ਬਾਕੀ ਵੀਰ ਜੀ ਠੰਡੀ ਵੱਛੀ, ਆਪਣੇ ਉਹ ਕੈਮਰੇ ਕਰਕੇ ਡਰਦੀ ਆ। ਵੇਖੋ ਵੱਛੀ ਜੇ ਗਰਮ ਹੁੰਦੀ ਤੇ ਇੱਧਰੋਂ ਲੱਤ ਮਾਰਨੀ ਸੀ।
ਉਹ ਤੇ ਵੀਰ ਜੀ ਮਾਰਨੀ, ਉਹ ਕੈਮਰੇ ਡਰਦਾ ਨਾ, ਪਸ਼ੂ ਨੂੰ ਪਤਾ ਨਹੀਂ ਕੀ ਕਰਦੇ ਆ।
ਥੋੜ੍ਹੀ ਡਰਦੀ ਆ।
ਉਹ ਕੋਈ ਗੱਲ ਨਹੀਂ ਵੀਰ ਜੀ।
ਵੀਰ ਜੀ, ਉਹਨਾਂ ਕੋਲ ਜਿੰਨਾਂ ਕੋਲ ਲੈਂਦੀ ਜਗ੍ਹਾ ਥੋੜ੍ਹੀ ਜਿਹੀ, ਓਨੇ ਕੁ ਥਾਂ 'ਚ ਹੀ ਬੱਝੀ ਸੀ ਵਿਚਾਰੀ।
ਹਾਂਜੀ, ਹਾਂਜੀ ਵੀਰ ਜੀ।
ਕੈਦ ਵਾਲਾ ਹਿਸਾਬ ਵੀ ਜਾਣੀ ਕਿ।
ਆਹੋ ਵੀਰ ਜੀ, ਉਹ ਵੀ ਹੋ ਜਾਂਦਾ ਨਾ, ਜਦੋਂ ਬੱਝਾ ਹੋਵੇ ਤੇ ਡੰਗਰ ਡਰਦਾ ਰਹਿੰਦਾ ਵਾ।
ਬਾਕੀ ਵੀਰ ਜੀ, ਏਦਾਂ ਜਿੱਦਾਂ ਮਰਜ਼ੀ ਚੋ ਅਰਮਾਨ ਨਾਲ ਬੱਚਾ ਲਾ ਕੇ, ਕੋਈ ਗੱਲ ਹੀ ਨਹੀਂ।
ਵੀਰ ਕਹਿੰਦਾ ਆਓ, ਚਵਾਓ ਤਸੱਲੀ ਕਰਕੇ ਪਾਸ।
2 ਕਿਲੋ ਬੋਲੇ ਦੀ ਚਵਾਈ ਕੀਤੀ ਜੇ।
ਹਾਂਜੀ, ਹਾਂਜੀ।
ਕੋਈ ਆਪਾਂ ਢਾਈ ਨਹੀਂ ਕਹਿਣਾ, ਤਿੰਨ ਨਹੀਂ।
ਨਹੀਂ ਵੀਰ ਜੀ, ਵਧੀਆ, ਜਿਹੜੀ ਚੀਜ਼ ਹੈਗੀ ਉਹ ਦੱਸੋ, ਗਾਂਹ ਵੀ
ਅੱਜ ਤੱਕ ਝੂਠ ਮਾਰ ਕੇ ਮਾਲ ਵੇਚਿਆ ਤਾਂ ਨਾ ਵੇਚਣਾ।
ਵੇਚਣਾ ਵੀ ਨਹੀਂ ਚਾਹੀਦਾ ਵੀਰ ਜੀ, ਗਾਂਹ ਵੀ ਤੁਹਾਨੂੰ ਅੱਗੇ ਵੀ ਦੱਸਿਆ, ਪੈਸਾ ਬੜਾ ਔਖਾ ਬਣਦਾ।
ਨਾ ਬਣਾਉਣਾ ਵੀਰ ਜੀ।
ਪੈਸਾ ਬੜਾ ਔਖਾ ਵੀਰ ਜੀ ਕਮਾਇਆ ਜਾਂਦਾ ਵਾ। ਬਾਕੀ ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸ ਦਿਓ।
ਨਾਂ ਵੀਰ ਜੀ, ਇਹ ਆਪਣਾ ਹੈਗਾ ਜੀ ਬਲਵਿੰਦਰ ਸਿੰਘ।
ਹਾਂਜੀ।
ਪਿੰਡ ਹੈਗਾ ਜੀ ਬੱਲ ਖੁਰਦ।
ਹਾਂਜੀ।
ਤੇ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਤੇ ਫੋਨ ਨੰਬਰ ਹੈਗਾ 86203402।
ਹਾਂਜੀ।
ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।